ਦੇਖੋ, ਇੱਕ ਨਵੀਂ ਗੱਲ ਹੋਈ ਆ, ਪਰ ਗੁਰੂ ਮਹਾਰਾਜ ਦੇ ਮੂਹਰੇ ਸੱਚ ਬੋਲਣਾ ਪੈਣਾ ਸੀ। ਸੱਚ ਬੁਲਵਾ ਵੀ ਲੈਂਦਾ ਪਰਮਾਤਮਾ। ਅੱਜ ਕੇਜਰੀਵਾਲ ਸਾਹਿਬ ਭਗਵੰਤ ਮਾਨ ਦੇ ਮੂਹਰੇ ਸੱਚ ਦੱਸ ਗਏ, ਲੋਕਾਂ ਨੂੰ ਵੀ ਸੱਚ ਸੁਣਾ ਗਏ ਬਈ ਭਾਈ 3 ਸਾਲ ਸਰਕਾਰ ਦੇ ਅੱਜ ਹੋ ਗਏ ਪੂਰੇ। ਅੱਜ ਸਭ ਤੋਂ ਵੱਧ ਜੇ Punjab 'ਚ ਕਰਪਸ਼ਨ ਆ ਤਾਂ ਉਹ Punjab 'ਚ ਆ, ਜੇ ਸਭ ਤੋਂ ਵੱਧ ਨਸ਼ਾ ਹੈ ਤਾਂ ਉਹ Punjab 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ Punjab 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ Punjab 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ ਸਮਝ ਲੈ। ਦੇਖੋ, ਇੱਕ ਨਵੀਂ ਗੱਲ ਹੋਈ ਆ, ਪਰ ਗੁਰੂ ਮਹਾਰਾਜ ਦੇ ਮੂਹਰੇ ਸੱਚ ਬੋਲਣਾ ਪੈਣਾ ਸੀ। ਸੱਚ ਬੁਲਵਾ ਵੀ ਲੈਂਦਾ ਪਰਮਾਤਮਾ। ਅੱਜ ਕੇਜਰੀਵਾਲ ਸਾਹਿਬ ਭਗਵੰਤ ਮਾਨ ਦੇ ਮੂਹਰੇ ਸੱਚ ਦੱਸ ਗਏ, ਲੋਕਾਂ ਨੂੰ ਵੀ ਸੱਚ ਸੁਣਾ ਗਏ ਬਈ ਭਾਈ 3 ਸਾਲ ਸਰਕਾਰ ਦੇ ਅੱਜ ਹੋ ਗਏ ਪੂਰੇ। ਅੱਜ ਸਭ ਤੋਂ ਵੱਧ ਜੇ Punjab 'ਚ ਕਰਪਸ਼ਨ ਆ ਤਾਂ ਉਹ Punjab 'ਚ ਆ, ਜੇ ਸਭ ਤੋਂ ਵੱਧ ਨਸ਼ਾ ਹੈ ਤਾਂ ਉਹ Punjab 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ Punjab 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ Punjab 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ ਸਮਝ ਲੈ। ਦੇਖੋ, ਇੱਕ ਨਵੀਂ ਗੱਲ ਹੋਈ ਆ, ਪਰ ਗੁਰੂ ਮਹਾਰਾਜ ਦੇ ਮੂਹਰੇ ਸੱਚ ਬੋਲਣਾ ਪੈਣਾ ਸੀ। ਸੱਚ ਬੁਲਵਾ ਵੀ ਲੈਂਦਾ ਪਰਮਾਤਮਾ। ਅੱਜ ਕੇਜਰੀਵਾਲ ਸਾਹਿਬ ਭਗਵੰਤ ਮਾਨ ਦੇ ਮੂਹਰੇ ਸੱਚ ਦੱਸ ਗਏ, ਲੋਕਾਂ ਨੂੰ ਵੀ ਸੱਚ ਸੁਣਾ ਗਏ ਬਈ ਭਾਈ 3 ਸਾਲ ਸਰਕਾਰ ਦੇ ਅੱਜ ਹੋ ਗਏ ਪੂਰੇ। ਅੱਜ ਸਭ ਤੋਂ ਵੱਧ ਜੇ Punjab 'ਚ ਕਰਪਸ਼ਨ ਆ ਤਾਂ ਉਹ Punjab 'ਚ ਆ, ਜੇ ਸਭ ਤੋਂ ਵੱਧ ਨਸ਼ਾ ਹੈ ਤਾਂ ਉਹ Punjab 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ Punjab 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ Punjab 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ ਸਮਝ ਲੈ।